Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸਾਂ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ, ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖਣ ਸਾਰੇ ਭੈਣ ਭਰਾਵਾਂ ਨੂੰ। ਤੇ ਦਿਨ ਹੈਗਾ ਸੈਟਰਡੇ ਦਾ ਤੇ ਟਾਈਮ ਹੋ ਗਿਆ ਇੱਥੇ ਸਾਢੇ ਨੌ ਵਜੇ ਦਾ, ਤੇ ਮੈਂ ਜਾ ਰਹੀ ਹਾਂ ਮੈਡੀਸਿਨ ਲੈਣ ਵਾਸਤੇ। ਤੇ ਅੱਜ ਜੋ ਵੀ ਰੂਟੀਨ 'ਚ ਦਿਖਾਵਾਂਗੀ ਤੁਹਾਨੂੰ ਹੈ ਨਾ, ਜੇ ਮੈਂ ਬਾਹਰ ਕੁਝ ਦਿਖਾਇਆ ਗਿਆ ਤਾਂ ਜ਼ਰੂਰ ਦਿਖਾਵਾਂਗੀ। ਤੇ ਚਲੋ ਮਿਲਦੇ ਹਾਂ, ਹੁਣ ਮੈਂ ਜਾ ਰਹੀ ਹਾਂ ਤੇ ਮੈਡੀਸਿਨ ਲੈਵਾਂ ਪਹਿਲਾਂ, ਫਿਰ ਆ ਕੇ ਗੱਲ। Hello friends, ਤੇ ਅਸੀਂ ਹੁਣ ਆ ਗਏ ਸੀਗੇ, ਤੁਰ ਪਏ ਸੀ ਘਰ ਤੋਂ ਚੰਡੀਗੜ੍ਹ ਨੂੰ, ਤੇ ਚੰਡੀਗੜ੍ਹ ਲਿਆਉਣੀ ਸੀ ਮੈਂ ਮੈਡੀਸਿਨ, ਤੁਹਾਨੂੰ ਦੱਸਿਆ ਹੀ ਹੋਇਆ ਹੈ ਨਾ। ਤੇ ਫਟਾਫਟ ਅਸੀਂ ਜਾਣ ਦੀ ਕੀਤੀ ਕਿ ਜ਼ਿਆਦਾ ਧੁੱਪ ਵਗੈਰਾ ਨਾ ਚੜ੍ਹ ਜਾਏ, ਪਰ ਬੱਦਲਵਾਈ ਬਣੀ ਸੀਗੀ। ਤੇ ਮਾਰਨਿੰਗ ਟਾਈਮ ਦੇ ਸੀਗਾ ਸਾਨੂੰ ਕਿ ਡਾਕਟਰ, ਪਰ ਡਾਕਟਰ ਬੈਠਦਾ ਲੇਟ, ਦਸ ਸਾਢੇ ਦਸ ਵਜੇ ਬੈਠਦਾ, ਤੇ ਇਸ ਕਰਕੇ ਫਿਰ ਅਸੀਂ ਘਰੋਂ ਚੱਲੇ ਸੀ ਸਾਢੇ ਕੁ ਨੌ ਵਜੇ ਸੀ ਇੱਥੇ। ਤੇ ਦੇਖੋ ਸੈਟਰਡੇ ਦਾ ਦਿਨ ਸੀਗਾ ਤਾਂ ਛੁੱਟੀ ਵਾਲਾ ਦਿਨ ਸੀ, ਨਹੀਂ ਤਾਂ ਬਹੁਤ ਜ਼ਿਆਦਾ ਟਰੈਫਿਕ ਹੁੰਦੀ ਹੈ, ਕਿਉਂਕਿ ਛੁੱਟੀ ਵਾਲੇ ਦਿਨ ਘੱਟ ਜਿਹੜੇ ਜੋਬਸ ਕਰਦੇ ਨੇ ਹੈ ਨਾ, ਘੱਟ ਜਾਂਦੇ ਨੇ, ਅਤੇ ਇਸ ਕਰਕੇ ਥੋੜ੍ਹੀ ਸ਼ਾਂਤੀ ਜਿਹੀ ਸੀਗੀ। ਅਤੇ ਬਹੁਤ ਸੋਹਣਾ ਮੌਸਮ ਆ, ਦੇਖੋ ਕਿੰਨੀ ਹਰਿਆਵਲੀ ਆ, ਇੰਨੇ ਸੋਹਣੇ ਪੇੜ ਹੈ ਚੰਡੀਗੜ੍ਹ ਵਿੱਚ। ਅਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਦਿਖਾ ਲੈਂਦੇ। ਅਤੇ ਜੋ ਜੋ ਮੈਂ ਵਲੋਗ 'ਚ ਤੁਹਾਨੂੰ ਦਿਖਾਵਾਂਗੀ, ਜਿੰਨਾ ਵੀ ਮੇਰੇ ਤੋਂ ਹੋਏਗਾ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੀ। ਜੋ ਮੇਰੇ ਡੇਲੀ ਦੇ ਰੂਟੀਨ ਦੇ ਕੰਮ, ਜੇ ਕਿਤੇ ਜਾਣਾ ਹੋਇਆ ਉਹ ਵੀ ਸਾਰਾ ਕੁਛ ਦਿਖਾਵਾਂਗੀ, ਅਤੇ ਚੰਡੀਗੜ੍ਹ ਬਾਰੇ ਵੀ ਦੱਸਾਂਗੇ ਹੌਲੀ ਹੌਲੀ ਸਾਰਾ ਕੁਛ। ਅਤੇ ਜੇ ਅਗਰ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਅਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪਲੀਜ਼। ਬਹੁਤ ਮਿਹਨਤ ਲੱਗਦੀ ਵਲੋਗਰਾਂ ਦੀ। ਅਤੇ ਅਸੀਂ ਪਹੁੰਚ ਗਏ ਸੀ ਹੁਣ ਤੇਈ ਸੈਕਟਰ।
ਵਜੇ ਵੈਸੇ ਤਾਂ ਸ਼ੋਰੂਮ ਖੋਲ੍ਹ ਲੈਂਦੇ ਨੇ, ਪਰ ਕੋਈ ਨਹੀਂ ਖੁੱਲ੍ਹਾ, ਤੇ ਇਸ ਕਰਕੇ ਮੈਂ ਨਾ ਥੱਕ ਗਈ ਖੜ੍ਹੀ ਖੜ੍ਹੀ, ਤੇ ਮੈਂ ਇੱਥੇ ਅੱਗੇ ਤੇਈ ਸੈਕਟਰ ਦਾ ਬੱਸ ਸਟੈਂਡ ਜਿਹਾ ਬਣਿਆ, ਨਾਲ ਹੀ ਪਿੱਛੇ ਹੈਗਾ ਡਾਕਟਰ ਦਾ ਹੋਸਪਿਟਲ ਹੈ, ਤੇ ਮੈਂ ਇੱਥੇ ਆ ਕੇ ਬਹਿ ਗਈ। ਮੈਂ ਕਿਹਾ ਚਲੋ ਥੋੜ੍ਹਾ ਸਾਹ ਲੈ ਲੈਂਦੇ, ਤੇ ਸਵੇਰ ਦਾ ਤੁਹਾਨੂੰ ਦਿਖਾ ਰਹੇ ਹਾਂ। ਮੈਂ ਕਿਹਾ ਚਲੋ ਨਾਲ ਆਪਣੇ ਫਰੈਂਡਸ ਨੂੰ ਦਿਖਾ ਦਿੰਦੇ ਹਾਂ, ਤੇ ਆਉਂਦੇ ਜਾਂਦੇ ਲੋਕੀ ਦੇਖ ਰਹੇ ਬੀਬੀ ਬੈਠੀ ਹੋਈ ਆ।
ਮੈਂ ਇਕੱਲੀ ਬੈਠੀ ਹੋਈ ਇੱਥੇ, ਵਰਿੰਦਰ ਤੇ ਸੈਰ ਕਰਨ ਲੱਗ ਗਏ। ਮੈਂ ਕਿਹਾ ਮੇਰੇ ਤੋਂ ਨਹੀਂ ਤੁਰਿਆ ਜਾਂਦਾ ਜ਼ਿਆਦਾ, ਤੁਸੀਂ ਕਰੋ ਸੈਰ ਜਦ ਤੱਕ ਫਿਰ ਡਾਕਟਰ ਆਉਂਦਾ। ਫਿਰ ਡਾਕਟਰ ਆਉਣਗੇ ਤੇ ਉਸ ਤੋਂ ਬਾਅਦ ਅਸੀਂ ਨਾਲ ਹੀ ਬਾਈ ਸੈਕਟਰ ਹੈ, ਬਾਈ ਸੈਕਟਰ ਜਾਵਾਂਗੇ ਤੇ ਇੱਕ ਦੋ ਚੀਜ਼ਾਂ ਲੈਣੀਆਂ ਤੇ ਉਹ ਜੋ ਲਵਾਂਗੇ ਤੁਹਾਨੂੰ ਦਿਖਾਵਾਂਗੇ ਘਰ ਜਾ ਕੇ, ਤੇ ਬਣੇ ਰਹੋ। ਤੇ ਆਹ ਦੇਖੋ
ਤੇ ਇਹ ਇੱਥੇ ਆ ਗਏ ਸੀ ਅਸੀਂ ਬਾਈ ਸੈਕਟਰ। ਤੇ ਬਾਈ ਸੈਕਟਰ ਤੇ ਆਏ ਇਸ ਕਰਕੇ ਇਸ ਵਰਿਆਮ ਨੇ ਅੱਜ ਸਵੇਰੇ ਹੀ, ਉਹਨੂੰ ਪਤਾ ਸੀ ਕਿ ਇਹਨਾਂ ਨੇ ਚੰਡੀਗੜ੍ਹ ਜਾਣਾ, ਤੇ ਕਹਿੰਦਾ ਪਾਪਾ ਮੇਰੇ ਵਾਸਤੇ ਡੋਸਾ ਲੈ ਕੇ ਆਇਓ ਉੱਥੋਂ, ਤੇ ਇੱਥੇ ਦੁਆਬਾ ਸਵੀਟਸ ਵਾਲਿਆਂ ਦਾ ਡੋਸਾ ਬਹੁਤ ਸਵਾਦ ਹੁੰਦੇ ਆ। ਤੇ ਫਿਰ ਅਸੀਂ ਇੱਥੇ ਆ ਗਏ ਸੀ, ਸਵੀਟਸ ਵਗੈਰਾ ਕੁਛ ਲੈਣਾ ਸੀ ਸਮਾਨ ਜੋ ਵੀ। ਤੇ ਇੱਥੇ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ। ਤੇ ਇੱਥੇ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਦੇ ਹਲਵਾਈ, ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਹੱਸਣ ਲੱਗ ਗਏ, ਕਹਿੰਦੇ ਸਾਡੀ ਵੀ ਵੀਡੀਓ ਵਿੱਚ ਕ ਬਣਾ ਦਿਓ। ਮੈਂ ਕਿਹਾ ਜ਼ਰੂਰ ਜ਼ਰੂਰ। ਤੇ ਬਹੁਤ ਸਾਫ਼ ਸਫਾਈ ਨਾਲ ਕੰਮ ਕਰ ਰਹੇ ਸੀ। ਤੇ ਵੀਰ ਜੀ ਵੀ ਕਹਿੰਦੇ ਆਂਦੇ ਤੁਸੀਂ ਵੀ ਵੀਡੀਓ ਲੈ ਸਕਦੇ ਹੋ ਅੰਦਰੋਂ ਵੀ। ਫਿਰ ਵਰਿੰਦਰ ਕਹਿੰਦੇ ਰਸ ਮਲਾਈ ਖਾਣੀ, ਦੇਖ ਰਹੇ ਸੀਗੇ, ਤੇ ਫਿਰ ਅਸੀਂ ਅੰਦਰ ਬੈਠ ਗਏ ਸੀ ਤੇ ਰਸ ਮਲਾਈ ਖਾਧੀ ਤੇ ਸਵੀਟ ਲਈ ਥੋੜ੍ਹੀ ਜਿਹੀ, ਤੇ ਵਰਿਆਮ ਵਾਸਤੇ ਡੋਸਾ ਲੈਣਾ ਸੀ ਉਹ ਲਿਆ। ਉਸ ਤੋਂ ਬਾਅਦ ਇਹ ਖਾ ਕੇ ਤੇ ਥੋੜ੍ਹਾ ਜਿਹਾ ਮਾਰਕੀਟ 'ਚ ਕੰਮ ਸੀ, ਇੱਕ ਦੋ ਚੀਜ਼ਾਂ ਸੀ, ਏ ਸੀ ਦੇ ਕਵਰ ਲਏ ਸੀ ਅਸੀਂ। ਤਾਂ ਉਹ ਕਵਰ ਥੋੜ੍ਹੇ ਜਿਹੇ ਨਾ ਵੱਡੇ ਥੋੜ੍ਹੇ, ਇੱਕ ਤਾਂ ਫਟਿਆ ਨਿਕਲਿਆ ਅਤੇ ਮੇਰੇ ਕੋਲ ਆਇਆ ਹੀ ਨਹੀਂ ਗਿਆ ਚੇਂਜ ਕਰਨ ਵਾਸਤੇ। ਤੇ ਤਿੰਨ ਏ ਸੀ ਦੇ ਕਵਰ ਲਏ ਸੀਗੇ, ਦੋ ਥੱਲੇ ਵਾਸਤੇ ਲਏ ਸੀ ਅਤੇ ਇੱਕ ਉੱਪਰ ਲਈ। ਤੇ ਉਸ ਤੋਂ ਬਾਅਦ ਅਸੀਂ ਆ ਗਏ ਸੀ ਇਸੇ ਦੁਕਾਨ 'ਤੇ, ਇੱਥੋਂ ਲੈਣੀਆਂ ਸੀ ਮੈਂ ਟੀ ਸ਼ਰਟਸ ਵਗੈਰਾ, ਕੁਛ ਸਮਾਨ ਲੈਣਾ ਸੀਗਾ, ਵਰਿਆਮ ਵਾਸਤੇ ਵੀ ਦੇਖਦੀ ਸੀ ਤੇ ਫਿਰ ਵਰਿਆਮ ਦਾ ਤਾਂ ਮਿਲਿਆ ਨਹੀਂ।
ਅਸੀਂ ਆ ਗਏ ਜੀ ਬਾਈ ਸੈਕਟਰ, ਥੋੜ੍ਹਾ ਸਮਾਨ ਲੈਣਾ ਸੀ ਇੱਥੋਂ ਤੇ ਮੈਂ ਕਿਹਾ ਚਲੋ ਲੈ ਜਾਂਦੇ ਹਾਂ। ਪਰਸ ਮੇਰਾ ਉੱਥੇ ਰਹਿ ਗਿਆ, ਚਲੋ ਕੋਈ ਨੀ, ਵਰਿੰਦਰ ਨਾਲ ਹੀ ਹੈ।
ਵਰਿਆਮ ਸਿੰਘ ਆ ਗਿਆ ਸਕੂਲ ਤੋਂ ਥੱਕ ਕੇ ਤੇ ਕਿੱਦਾਂ ਬੈਗ ਸੱਟ ਕੇ ਤੇ ਲੰਮੇ ਪੈ ਗਿਆ। ਹੋਰ ਵਰਿਆਮ, ਕਿੱਦਾਂ ਰਿਹਾ ਸਕੂਲ ਦਾ ਅੱਜ? ਕਿੱਦਾਂ ਰਿਹਾ ਅੱਜ? ਗਿਆਰਾਂ ਵਜੇ ਤੱਕ ਸਕੂਲ ਸੀ। ਵੈਸੇ ਵਰਿਆਮ ਨੂੰ ਸੈਟਰਡੇ ਦੀ ਹੁੰਦੀ ਛੁੱਟੀ, ਤੇ ਹੁਣ ਵਰਿਆਮ ਆ ਗਿਆ ਤੇ
ਵਲੌਗਰਾਂ ਦੇ ਘਰਾਂ 'ਚ ਬੱਚੇ ਕਦੀ ਨਹੀਂ ਸਾਫ਼ ਰਹਿ ਸਕਦੇ।
ਅਸੀਂ ਸੇਫ ਨਹੀਂ ਰਹਿ ਸਕਦੇ ਕਹਿੰਦਾ। ਤੇ ਅਸੀਂ ਹੁਣੇ ਆਏ ਚੰਡੀਗੜ੍ਹ ਤੋਂ ਦਵਾਈ ਮੈਡੀਸਿਨ ਲੈ ਕੇ ਤੇ ਆ ਕੇ ਪਹੁੰਚੇ ਆ, ਤੇ ਕੀ ਲੈ ਕੇ ਆਏ ਆ ਉਹ ਤੁਹਾਨੂੰ ਦਿਖਾਵਾਂਗੇ ਠਹਿਰ ਕੇ। ਮੈਂ ਨਾ ਆਪਣੀਆਂ ਦੋ ਦੋ ਤਿੰਨ ਟੀ-ਸ਼ਰਟਾਂ ਲੈਣੀਆਂ ਸੀ ਪਰ ਤੇ ਦੋ ਪਜਾਮੇ ਲੈਣੇ ਸੀਗੇ, ਉਹ ਲੈ ਕੇ ਆਈ ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਚਲੋ ਬਣੇ ਰਹੋ। ਨਾਲੇ ਵਰਿਆਮ ਵਾਸਤੇ ਲਿਆਂਦਾ ਡੋਸਾ, ਤੇ ਪਹਿਲਾਂ ਹੀ ਕਹਿ ਦਿੰਦਾ ਮੈਂ ਜਦੋਂ ਬਾਈ ਸੈਕਟਰ ਜਾਓ ਤੇ ਮੇਰੇ ਵਾਸਤੇ ਡੋਸਾ ਜ਼ਰੂਰ ਲੈ ਆਇਓ। ਤੇ ਹੁਣ ਪਹੁੰਚੇ, ਹੁਣ ਕਰਦੇ ਹਾਂ ਘਰ ਦਾ ਕੰਮ। ਸਵੇਰ ਦਾ ਕੰਮ ਕੋਈ ਨਹੀਂ ਕਰਕੇ ਗਈ ਮੈਂ, ਬਸ ਬ੍ਰੇਕਫਾਸਟ ਕੀਤਾ ਸੀਗਾ ਤੇ ਚਾਦਰਾਂ ਚੇਂਜ ਕੀਤੀਆਂ ਤੇ ਮਸ਼ੀਨ ਲਾਉਣੀ ਸੀ ਮੈਂ, ਸਵੇਰੇ ਲਾਈ ਨਹੀਂ ਕਿਉਂਕਿ ਮੀਂਹ ਆ ਰਿਹਾ ਸੀ ਸਵੇਰੇ ਥੋੜ੍ਹਾ ਥੋੜ੍ਹਾ ਨਾ, ਹਵਾ ਬਹੁਤ ਚੱਲ ਰਹੀ ਸੀ। ਤੇ ਹੁਣ ਕੱਪੜੇ ਵੀ ਧੋਣੇ ਆ ਤੇ ਕਰਦੇ ਆ ਕੰਮ ਕਰਦੇ ਆ, ਰਸੋਈ ਵੱਲ ਦੇਖਦੇ ਆ, ਦੁਪਹਿਰ ਨੂੰ ਕੀ ਬਣਾਉਣਾ ਉਹਦਾ ਦੇਖਣਾ ਤੇ ਬਾਕੀ ਡਸਟਿੰਗ ਵਗੈਰਾ ਕਰਾਂ। ਕੁਛ ਨਹੀਂ ਸੀ ਸਵੇਰੇ ਕਰਕੇ ਗਈ। ਚਲੋ ਮਿਲਦੇ ਆ ਫਿਰ। ਹਾਂਜੀ ਫਰੈਂਡਸ, ਤੇ ਮੈਂ ਤੁਹਾਨੂੰ ਦਿਖਾਉਂਦੀ ਮੈਂ shopping ਕੀ ਕਰਕੇ ਲਿਆਈ ਹਾਂ। ਤੇ ਮੈਂ ਲੈ ਕੇ ਆਈ ਹਾਂ ਇਹ ਪਜਾਮੇ। ਤੇ ਫਰੈਂਡਸ, ਹੁਣ ਮੈਂ ਤੁਹਾਨੂੰ ਦਿਖਾਉਂਦੀ ਮੈਂ ਕੀ ਲੈ ਕੇ ਆਈ ਹਾਂ।
ਸੁੱਤੇ ਨੂੰ ਸੌਣ ਵੀ ਨਹੀਂ ਦਿੰਦੇ।
ਇੱਕ ਮੈਂ ਇਹ ਟੀ-ਸ਼ਰਟ ਲੈ ਕੇ ਆਈ ਹਾਂ, ਇਹ ਵਰਿੰਦਰ ਦੀ ਪਸੰਦ ਹੈ ਟੀ-ਸ਼ਰਟਸ। ਤੇ ਇੱਕ ਮੈਂ ਇਹ ਟੀ-ਸ਼ਰਟ ਲੈ ਕੇ ਆਈ ਹਾਂ ਤੇ ਇੱਕ ਮੈਂ ਇਹ ਵਾਲੀ ਟੀ-ਸ਼ਰਟ ਲੈ, ਇਹ ਮੈਨੂੰ ਬਹੁਤ ਪਿਆਰੀ ਲੱਗੀ ਟੀ-ਸ਼ਰਟ, ਕਲਰ ਵੀ ਬਹੁਤ ਸੋਹਣਾ। ਤਿੰਨ ਟੀ-ਸ਼ਰਟ ਲੈ ਕੇ ਆਈ ਹਾਂ ਤੇ ਇਹ ਦੋ ਹੈਗੇ ਪਜਾਮੇ, ਦੋ ਪਜਾਮੇ ਇਹਨਾਂ ਦੇ ਨਾਲ ਅਲੱਗ ਅਲੱਗ ਤੋਂ ਮੈਂ ਲਏ ਆ, ਪੂਰੇ ਨਾਈਟ ਸੂਟ ਨਹੀਂ ਲਏ। ਤੇ ਕਿੱਦਾਂ ਦੇ ਲੱਗੇ ਮੈਨੂੰ ਦੱਸਿਓ shopping ਮੇਰੀ। ਦੋ ਮੈਂ ਪਜਾਮੇ ਲੈ ਕੇ ਆਈ ਹਾਂ।
ਅੱਜ ਮੈਂ ਇਹ ਤਿੰਨ ਚੀਜ਼ਾਂ ਲੈ ਕੇ ਆਈ ਹਾਂ ਤੇ ਟੀ-ਸ਼ਰਟਸ ਬਹੁਤ ਸੋਹਣੀਆਂ ਨੇ, ਕਿਡਲੇ ਦੀਆਂ ਨੇ, ਬ੍ਰਾਂਡ ਕਿਡਲੇ ਬ੍ਰਾਂਡ ਦੀਆਂ।
ਕਿਡਲੀ।
ਇਹ ਵਧੀਆ, ਇਹ ਕਲਰ ਖਰਾਬ ਨਹੀਂ ਹੁੰਦੇ। ਤੇ ਇਹਦੇ ਇਹਦਾ ਪ੍ਰਾਈਸ ਹੈਗਾ ਪੰਜ ਸੌ ਸੈਵਨਟੀ ਨਾਈਨ, ਪੰਜ ਸੌ ਸੈਵਨਟੀ ਨਾਈਨ। ਤੇ ਬਹੁਤ ਸੋਹਣੀਆਂ ਨੇ ਤੇ ਤੁਸੀਂ ਦੱਸਿਓ ਮੈਨੂੰ ਕਿ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਤੇ ਗਰਮੀਆਂ 'ਚ ਨਾ ਵਧੀਆ ਲੱਗਦੀਆਂ ਮੈਨੂੰ ਨਾ, ਸੂਟ 'ਚ ਨਾ ਥੋੜ੍ਹਾ ਕੰਫਰਟੇਬਲ ਨਹੀਂ ਲੱਗਦਾ ਘਰ 'ਚ ਕੰਮ ਕੁਮ ਕਰਦੇ। ਤੇ ਤੇ ਹੁਣ ਤੁਸੀਂ ਦੱਸਿਓ ਮੈਨੂੰ।